ਹੁਣ ਪ੍ਰਧਾਨਗੀਆਂ ਮੈਂਬਰੀਆਂ ਤਾਂ ਸਾਰੇ ਹੀ ਮੰਗਦੇ ਨੇ। ਅਜੇ ਪਹਿਲਾਂ ਚੰਗਾ ਸੇਵਕ ਹੁੰਦਾ ਹੈ, ਜਦੋਂ ਇਹ ਪੂਛ ਲੱਗ ਜਾਂਦੀ ਹੈ ਨਾ, ਫਿਰ ਬਹੁਤੇ ਤਾਂ ਸੇਵਾ ਜੋਗੇ ਹੀ ਨਹੀਂ ਰਹਿੰਦੇ। ਨਵਾਬ ਕਪੂਰ ਸਿੰਘ ਵਰਗੇ ਕਿੰਨੇ ਬਣ ਜਾਣਾ, ਸੇਵਾ ਜੋਗੇ ਹੀ ਨਹੀਂ ਰਹਿੰਦੇ, ਸਿਆਸਤ ਜੋਗੇ ਰਹਿ ਜਾਂਦੇ। ਸਿਆਸਤ ਜੋਗੇ ਬਾਹਰ ਵੀ ਏਦਾਂ ਹੀ ਚੱਲਦਾ। ਪੰਦਰੀਂ ਪੰਦਰੀਂ ਦਿਨੀ ਗੁਰਦੁਆਰੇ ਆਉਣਾ, ਪ੍ਰਧਾਨਗੀਆਂ ਪਿੱਛੇ ਲੜਾਈਆਂ, ਗਰੁੱਪ ਬਣ ਜਾਂਦੇ ਆ, ਧਰਨੇ ਲੱਗਣੇ ਆਰੰਭ ਹੋ ਗਏ ਉੱਧਰ ਗੁਰਦੁਆਰਿਆਂ ਦੇ ਵਿੱਚ। ਮੈਂ ਪ੍ਰਧਾਨ ਬਣਨਾ, ਮੈਂ ਬਣਨਾ, ਸਰਪੰਚੀ ਪੰਚੀ ਪਿੱਛੇ ਤਾਂ ਵੇਖਿਆ ਸੀ, ਨਹੀਂ ਬਣਾਇਆ ਮੈਂ ਤਾਂ ਗੁਰਦੁਆਰਾ ਹੀ ਵੱਖ ਬਣਾ ਲੈਣਾ। ਇੱਧਰ ਵੀ ਸਤਿਗੁਰੂ ਦਾ ਦਰਬਾਰ ਹੈ, ਕਿਤੇ ਧਾਰਮਿਕ ਸਮਾਗਮ ਹੈ, ਗੁਰੂ ਕਾ ਕੋਈ ਨਹੀਂ ਵੇਖਣਾ ਤੁਸੀਂ ਵੀ ਕੋਈ ਪ੍ਰਧਾਨ ਮੈਂਬਰ ਪਹੁੰਚ ਗਿਆ ਹੋਵੇ, ਕਿਸੇ ਸਿਆਸੀ ਬੰਦੇ ਨੇ ਆਉਣਾ ਹੈ, ਆਹ ਧੂੜਾਂ ਪੱਟਦੇ ਤੁਰੇ ਜਾਂਦੇ ਆ। ਤੇ ਇੱਧਰ ਅਸੀਂ ਕਦੇ ਜਥੇਦਾਰਾਂ ਬਾਰੇ ਮਾੜਾ ਨਹੀਂ ਬੋਲੇ, ਪਰ ਇਸ ਵਾਰ ਜਥੇਦਾਰਾਂ ਵੀ ਹੱਦ ਕਰ ਦਿੱਤੀ। ਹੁਣ ਜਦੋਂ ਅਕਾਲੀ ਦਲ ਨੂੰ ਅਹੁਦੇ ਤੋਂ ਕਹਿ ਦਿੱਤਾ ਵੀ ਪਰਾਂ ਹੋ ਜਾ, ਤੇ ਹੁਣ ਉਹਨੂੰ ਸਜ਼ਾ ਸੁਣਾਉਣ ਨੂੰ ਤਿਆਰ ਨਹੀਂ। ਮੁਜਰਮ ਆਪ ਮੰਗ ਰਿਹਾ ਹੈ ਬਈ ਮੈਨੂੰ ਫੈਸਲਾ ਦਿਓ, ਸਜ਼ਾ ਦਿਓ, ਤੇ ਜੱਜ ਜਿਹੜੇ ਐ ਉਹ ਕਚਹਿਰੀ ਲਾਉਣ ਨੂੰ ਤਿਆਰ ਨਹੀਂ, ਉਹ ਕਚਹਿਰੀ ਲਾਉਣ ਨੂੰ ਤਿਆਰ ਨਹੀਂ ਵੀ ਵੱਡਾ ਇਹ ਬਾਦਲ ਹੈ, ਸੁਖਬੀਰ ਬਾਦਲ ਹੈ, ਇਹਦੇ ਅੰਡਰ ਹੈ ਸ਼੍ਰੋਮਣੀ ਕਮੇਟੀ, ਜਥੇਦਾਰ ਵੀ ਅੰਡਰ ਹੋ ਗਏ। ਉਹ ਕਚਹਿਰੀ ਲਾਉਣ ਨੂੰ ਤਿਆਰ ਨਹੀਂ ਹਨ ਜਥੇਦਾਰ, ਸਲਾਹ ਕਰਦੇ ਤੈਨੂੰ ਸਜ਼ਾ ਕੀ ਲਾਈਏ। ਨਿਡਰ ਹੋਣਾ ਚਾਹੀਦਾ ਜਥੇਦਾਰ। ਅਕਾਲੀ ਫੂਲਾ ਸਿੰਘ ਉਹਨਾਂ ਨੇ ਨਿਭਾਈ ਨਾ ਜਥੇਦਾਰ ਦੀ ਸੇਵਾ। ਵੇਖਿਆ ਨਹੀਂ ਇਹ ਮਹਾਰਾਜਾ ਰਣਜੀਤ ਸਿੰਘ ਹੈ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਦੇਗ ਵੀ ਅੱਡ ਚੜ੍ਹਦੀ ਹੁੰਦੀ ਗੁਰਦੁਆਰੇ ਰੋਜ਼ਾਨਾ, ਉਹਨਾਂ ਦਾ ਜਿਹੜਾ ਪ੍ਰਸ਼ਾਦ ਹੈ ਨਾ ਦੇਗ, ਉਹਦੀ ਅੱਡ ਅਰਦਾਸ ਹੁੰਦੀ, ਬਾਕੀ ਸੰਗਤ ਦੀ ਅੱਡ ਅਰਦਾਸ ਹੋਣੀ ਦੇਗ ਦੀ, ਉਹਦੀ ਚੜ੍ਹਦੀ ਕਲਾ ਵਾਸਤੇ ਦੇਗ ਅੱਡ ਚੜ੍ਹਦੀ, ਅੱਡ ਤਿਆਰ ਹੁੰਦੀ, ਅੱਡ ਅਰਦਾਸ। ਅਕਾਲੀ ਫੂਲਾ ਸਿੰਘ ਨੇ ਪਹਿਲਾਂ ਇਹ ਕਿਹਾ ਕਿ ਮਹਾਰਾਜਾ ਕੋਈ ਵੱਡਾ ਨਹੀਂ ਸੰਗਤ ਨਾਲੋਂ, ਸੰਗਤ ਦੇ ਵਿੱਚ ਹੀ ਅਰਦਾਸ ਹੋਇਆ ਕਰੇਗੀ, ਸੰਗਤ ਦੇ ਵਿੱਚ ਹੀ ਉਹਦੀ ਅਰਦਾਸ ਕਰਿਆ ਕਰੋ। ਉਹਦੀ ਵੱਖਰੀ ਦੇਗ ਸੰਗਤ ਦੇ ਨਾਲ ਕਰ ਦਿੱਤੀ, ਅਰਦਾਸ ਵੀ ਸਾਂਝੀ ਕਰ ਦਿੱਤੀ ਵੀ ਉਹਦੀ ਵੱਖਰੀ ਅਰਦਾਸ ਨਹੀਂ ਹੋਵੇਗੀ। ਤੇ ਜਦੋਂ ਉਹਨੇ ਗਲਤੀ ਕੀਤੀ, ਇੱਕ ਕੰਜਰੀ ਨਾਲ ਵਿਆਹ ਕਰਾਉਣਾ ਕੀਤਾ, ਤੇ ਕਹਿੰਦੇ ਇਹਨੂੰ ਲਾਚੀ ਬੇਰੀ ਨਾਲ ਬੰਨੋ।
ਇਹ ਸਿੱਖਾਂ ਦਾ ਮਹਾਰਾਜਾ ਹੋ ਕੇ ਤੇ ਇਹ ਕੰਮ ਕੀ ਕਰਦਾ? ਤੇ ਮਹਾਰਾਜਾ ਰਣਜੀਤ ਸਿੰਘ ਉਹ ਵੀ ਭੈ ਵਾਲਾ ਸੀ, ਅਦਬ ਵਾਲਾ। ਉਹਨੇ ਆਪਣੇ ਪਿੰਡੇ ਦੇ ਉੱਤੋਂ ਕੱਪੜਾ ਚੁੱਕ ਦਿੱਤਾ ਤੇ ਬੇਰੀ ਦੇ ਕੋਲ ਖਲੋ ਗਿਆ। ਕਹਿਣ ਲੱਗਾ, ਖਾਲਸਾ ਜੀ, ਜਿਹੜੀ ਸਜ਼ਾ ਤੁਸੀਂ ਲਾਉਣੀ ਹੈ ਨਾ ਮੈਨੂੰ, ਮੈਂ ਉਹ ਝੱਲਣ ਵਾਸਤੇ ਤਿਆਰ ਹਾਂ, ਮੇਰੀ ਗਲਤੀ ਮਾਫ ਕਰ ਦਿਓ। ਅਕਾਲੀ ਫੂਲਾ ਸਿੰਘ ਇਹੋ ਜਿਹੇ ਹੁੰਦੇ ਭਾਈ ਨਿਡਰ, ਜਿਹੜੇ ਕਿਸੇ ਦੇ ਅੰਡਰ ਨਹੀਂ ਹੁੰਦੇ, ਜਿਨ੍ਹਾਂ ਨੂੰ ਡਰ ਨਹੀਂ ਹੁੰਦਾ। ਇੱਥੇ ਡਰ ਆ ਵੀ ਮੇਰੀ ਸੇਵਾ ਨਾ ਖੋਹ ਲੈਣ, ਜਥੇਦਾਰੀ ਨਾ ਤੁਰ ਜੇ, ਪ੍ਰਧਾਨਗੀ ਨਾ ਤੁਰ ਜੇ, ਮੈਂਬਰੀ ਨਾ ਤੁਰ ਜੇ। ਮੈਂਬਰੀ ਜਾ ਸਕਦੀ, ਜਥੇਦਾਰੀ ਜਾ ਸਕਦੀ, ਪ੍ਰਧਾਨਗੀ ਜਾ ਸਕਦੀ ਹੈ, ਪਰ ਸੇਵਾਦਾਰ ਦੇ ਕੋਲੋਂ ਕੋਈ ਸੇਵਾ ਨਹੀਂ ਕਦੇ ਖੋਹ ਸਕਦਾ। ਜੇ ਸੇਵਾਦਾਰ ਬਣੇ ਹੋਈਏ, ਸਾਥੋਂ ਸੇਵਾ ਨਹੀਂ ਖੋਹ ਸਕਦਾ ਹੈ। ਝਾੜੂ ਕਿੰਨੇ ਖੋਹਣਾ, ਭਾਂਡੇ ਮਾਂਜਣੋਂ ਕੌਣ ਹਟਾ ਲਵੇਗਾ, ਦਰੀਆਂ ਜਦੋਂ ਮਰਜ਼ੀ ਝਾੜ ਲਓ ਆ ਕੇ। ਸੇਵਾ ਨਹੀਂ ਕੋਈ ਵੀ ਖੋਹ ਸਕਦਾ, ਪਰ ਸਾਨੂੰ ਸੇਵਾ ਦਾ, ਸੇਵਾ ਵੱਲ ਸਾਡਾ ਧਿਆਨ ਹੀ ਨਹੀਂ। ਸਾਡਾ ਤਾਂ ਧਿਆਨ ਹੀ ਪ੍ਰਧਾਨਗੀਆਂ ਵੱਲ, ਸਾਡਾ ਤਾਂ ਧਿਆਨ ਜਥੇਦਾਰੀਆਂ ਵੱਲ, ਸਾਡਾ ਤਾਂ ਧਿਆਨ ਮੈਂਬਰੀਆਂ ਵੱਲ। ਅਕਾਲ ਤਖਤ ਦੀ ਪ੍ਰਭੁਤਾ, ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾ ਰਹੇ ਅੱਜ ਦੇ ਜਥੇਦਾਰ, ਢਾਹ ਲਾ ਰਹੇ ਆ। ਆਮ ਬੰਦੇ ਨੂੰ, ਸਾਨੂੰ ਵੀ ਜਦੋਂ ਸ਼ੁਰੂ ਕੀਤੇ ਦੀਵਾਨ, ਸਾਨੂੰ ਵੀ ਕਈ ਵਾਰ ਸਪਸ਼ਟੀਕਰਨ ਲਿਖ ਲਿਖ ਭੇਜਣੇ ਪਏ। ਮਾੜੀ ਮਾੜੀ ਗੱਲ ਤੇ ਵੀ ਤੁਸੀਂ ਗਲ ਦੇ ਵਿੱਚ ਚੁੰਨੀਆਂ ਵਾਂਗੂ ਹਜ਼ੂਰੀਏ ਪਾਉਂਦੇ, ਰੰਗ ਬਰੰਗੇ ਚੋਲੇ ਪਾਉਂਦੇ। ਮਾੜੀ ਮਾੜੀ ਗੱਲ ਤੇ ਇੱਕ ਸੰਗਰੂਰ ਹੁੰਦਾ ਸੀ, ਉਹਨੇ ਲਿਖ ਲਿਖ ਭੇਜ ਦੇਣਾ ਅਕਾਲ ਤਖਤ ਤੇ। ਆਮ ਜਣੇ ਨੂੰ ਸੱਦਣ ਵਾਸਤੇ ਕਾਹਲੇ, ਜਦੋਂ ਕੋਈ ਵੱਡਾ ਹੋਵੇ ਉਦੋਂ ਡਰਨਾ ਨਹੀਂ, ਇਹ ਗੁਰੂ ਘਰ ਦੀ ਮਰਿਆਦਾ ਨਹੀਂ। ਸਤਿਗੁਰੂ ਦੇ ਦਰ ਤੇ ਜਦੋਂ ਆਪਾਂ ਉਸ ਗੁਰਗੱਦੀ ਤੇ, ਵਾਹਿਗੁਰੂ ਜਦੋਂ ਆਪਾਂ ਉਸ ਪਦਵੀ ਤੇ ਗੱਦੀ ਤੇ ਬਹਿ ਜਾਈਏ, ਫਿਰ ਕੋਈ ਉੱਚਾ ਨੀਵਾਂ, ਅਮੀਰ ਗਰੀਬ ਫਿਰ ਬਰਾਬਰ ਨੇ। ਅਕਾਲੀ ਫੂਲਾ ਸਿੰਘ ਅਨੰਦਪੁਰ ਸਾਹਿਬ ਸੇਵਾ ਕਰ ਰਹੇ ਸੀ। ਜੀਂਦ ਦਾ ਜਿਹੜਾ ਰਾਜਕੁਮਾਰ ਸੀ ਪ੍ਰਤਾਪ ਸਿੰਘ ਉਹਦਾ ਨਾਮ, ਅੰਗਰੇਜ਼ ਉਹਨੂੰ ਮਾਰਨਾ ਚਾਹੁੰਦੇ ਸੀ। ਇੱਕ ਪਾਸੇ ਸਤਲੁਜ ਤੋਂ ਪਰਾਂ ਪਰਾਂ ਅੰਗਰੇਜ਼ਾਂ ਦਾ ਰਾਜ ਸੀ, ਸਤਲੁਜ ਤੇ ਇੱਧਰਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਸਤਲੁਜ ਦੇ ਅੰਦਰਲੇ ਪਾਸੇ ਅਨੰਦਪੁਰ ਸਾਹਿਬ ਆ ਜਾਂਦਾ। ਸੋ ਅਨੰਦਪੁਰ ਸਾਹਿਬ ਡੇਰੇ ਲਾਏ ਹੋਏ ਸੀ ਅਕਾਲੀ ਫੂਲਾ ਸਿੰਘ ਜੀ। ਜਦੋਂ ਪਤਾ ਲੱਗਿਆ ਉਹ ਰਾਜੇ ਪ੍ਰਤਾਪ ਸਿੰਘ ਜੀਂਦ ਵਾਲੇ ਨੂੰ ਵੀ ਮੈਨੂੰ ਅੰਗਰੇਜ਼ ਮਾਰਨ ਨੂੰ ਫਿਰਦੇ ਐ। ਉਹਨੇ ਰਾਤ ਬਰਾਤੇ ਜਾਨ ਬਚਾਈ ਵੀ ਕਿੱਥੇ ਜਾਵਾਂ, ਅੰਗਰੇਜ਼ਾਂ ਤੋਂ ਤਾਂ ਸਾਰੇ ਡਰਦੇ, ਮੈਂ ਜਾਵਾਂ ਕਿੱਥੇ ਜਾਵਾਂ। ਬਸ ਕਹਿੰਦੇ ਇੱਕੋ ਹੀ ਟਿਕਾਣਾ ਹੈ, ਅੰਗਰੇਜ਼ਾਂ ਤੋਂ ਸਾਰੇ ਡਰਦੇ ਐ, ਪਰ ਅੰਗਰੇਜ਼ਾਂ ਤੋਂ ਗੁਰੂ ਕੇ ਸਿੰਘ ਨਹੀਂ ਡਰਦੇ। ਨਾ ਉਹ ਅਬਦਾਲੀ ਤੋਂ ਡਰੇ, ਨਾ ਨਾਦਰ ਸ਼ਾਹ ਤੋਂ ਡਰੇ, ਨਾ ਫਰਖਸ਼ੀਰ ਬਾਦਸ਼ਾਹ ਤੋਂ ਡਰੇ, ਨਾ ਜ਼ਕਰੀਏ ਤੋਂ ਡਰੇ, ਨਾ ਮੀਰ ਮੰਨੂ ਤੋਂ ਡਰੇ, ਨਾ ਉਹ ਸੂਬੇ ਸਰਹੰਦ ਕੋਲੋਂ ਡਰੇ, ਉਹ ਕਿਸੇ ਕੋਲੋਂ ਵੀ ਨਹੀਂ ਡਰਦੇ। ਨੌਵੇਂ ਪਾਤਸ਼ਾਹ ਮਹਾਰਾਜ ਦਾ ਬਚਨ ਉਹਨਾਂ ਨੇ ਆਪਣੇ ਹਿਰਦੇ ਦੇ ਵਿੱਚ ਵਸਾਇਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹਿ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਸਤਿਗੁਰੂ ਕਹਿੰਦੇ ਭਾਈ ਡਰਾਈ ਨਾ ਕਿਸੇ ਨੂੰ ਤੇ ਕਿਸੇ ਦੇ ਕੋਲੋਂ ਕਦੇ ਡਰੀ ਵੀ ਨਾ।